ਪੰਜ ਵਕਤ ਨਮਾਜ਼ ਪੜ੍ਹਦਾ ਹੈ, ਤੀਹ ਰੋਜ਼ੇ ਰੱਖਦਾ ਹੈ ਔਰੰਗਜ਼ੇਬ। ਮੁਸਲਮਾਨਾਂ ਮੁਤਾਬਕ ਤੇ ਬੜਾ ਚੰਗਾ ਹੈ। ਪਰ ਸਾਹਿਬ ਆਖਿਆ, ਤੇਰੇ ਇਸ ਮਜ਼ਹਬ ਦੇ ਪਿੱਛੇ ਕਿਤਨਾ ਵੱਡਾ ਕਪਟ ਛੁਪਿਆ ਹੋਇਆ ਹੈ, ਉਹਨੂੰ ਉਜਾਗਰ ਕਰਨਾ ਚਾਹੁੰਦੇ ਨੇ ਮਹਾਰਾਜ। ਉਸ ਲਿਖਤ ਨੂੰ, ਉਸ ਖੱਤ ਨੂੰ ਜ਼ਫਰਨਾਮਾ ਕਹਿੰਦੇ ਨੇ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨੇ ਕਾਂਗੜ ਦੀ ਧਰਤੀ ਤੋਂ ਇੱਕ ਖੱਤ ਲਿਖਦੇ ਨੇ। ਇਸ ਖੱਤ ਵਿੱਚ ਲਿਖਦੇ ਨੇ ਮਹਾਰਾਜ, ਤੁਰਾ ਗਰਬ ਬਾਇਦ ਬਾ ਕੌਲੇ ਕੁਰਾਂ ਬਨਿਸਦੇ ਸਮਾਰਾ ਰਸਾਨ ਮਹਮਾ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ, ਕਿ ਤੇਰੀ ਲਿਖੀ ਹੋਈ ਉਹ ਕੁਰਾਨ ਦੀ ਕਸਮ ਮਹਾਰਾਜ ਕਹਿੰਦੇ ਮੈਂ ਅੱਜ ਤੱਕ ਸੰਭਾਲੀ ਹੋਈ ਹੈ। ਤੂੰ ਆਖਿਆ ਸੀ ਅਨੰਦਪੁਰ ਛੱਡ ਦਿਓ, ਅਸੀਂ ਤੁਹਾਡੇ ਉੱਤੇ ਹਮਲਾ ਨਹੀਂ ਕਰਾਂਗੇ, ਆਪਾਂ ਕਾਂਗੜੇ ਵੱਲ ਮਿਲਾਂਗੇ। ਦੀਨੇ ਕਾਂਗੜ ਦੀ ਧਰਤੀ। ਉਥੋਂ ਮਹਾਰਾਜ ਖਤ ਲਿਖਦੇ ਨੇ ਕਿ ਤੁਰਾ ਗਰਬ ਬਾਇਦ ਬਾ ਕੌਲੇ ਕੁਰਾਨ, ਤੇਰੀ ਕੁਰਾਨ ਦੀ ਕਸਮ ਮੈਂ ਸਾਂਭ ਕੇ ਰੱਖੀ ਹੋਈ ਹੈ। ਬਨਿਸਦੇ ਸਮਾਰਾ ਰਸਾਨਮ ਹਮਾ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਵਜਾ ਪਸ ਵਾਹਮ ਸਵਦ। ਪਰ ਤੇਰੀ ਉਸ ਕਸਮ ਪਿੱਛੇ ਕਿੱਡਾ ਫਰੇਬ ਲੁਕਿਆ ਹੋਇਆ ਸੀ। ਚੀਹਾਂ ਸ਼ੁੱਧ ਕੇ ਕੁਸਤਾਚਾਰ, ਇਹ ਵੀ ਸ਼ਬਦ ਲਿਖੇ, ਮੈਨੂੰ ਕੋਈ ਦੁੱਖ ਨਹੀਂ ਹੈ ਕਿ ਮੇਰੇ ਚਾਰ ਪੁੱਤਰ ਸ਼ਹੀਦ ਹੋ ਗਏ, ਪਰ ਤੇਰੇ ਮਜ਼ਹਬ ਦੀ ਆੜ ਵਿੱਚ ਕਿੰਨਾ ਕਪਟ ਲੁਕਿਆ ਹੋਇਆ ਹੈ, ਅੱਜ ਦੁਨੀਆ ਵੇਖ ਰਹੀ ਹੈ ਕਿ ਪੰਜ ਵਕਤ ਦਾ ਨਮਾਜ਼ੀ ਔਰੰਗਜ਼ੇਬ, ਮਸੀਤਾਂ ਬਣਾਉਣ ਵਾਲਾ ਔਰੰਗਜ਼ੇਬ, ਹੱਥੀਂ ਕੁਰਾਨ ਮਜੀਦ ਲਿਖਣ ਵਾਲਾ ਔਰੰਗਜ਼ੇਬ ਇੱਕ ਨੱਬਿਆਂ ਸਾਲਾਂ ਦੀ ਬਜ਼ੁਰਗ ਮਾਤਾ ਉੱਤੇ ਕਿੱਡਾ ਤਸ਼ੱਦਦ ਹੁੰਦਾ ਵੇਖ ਰਿਹਾ ਹੈ। ਸੱਤ ਤੇ ਨੌਂ ਸਾਲ ਦੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਚਿਣਦਾ ਵੇਖਿਆ ਜਾ ਰਿਹਾ ਹੈ। ਇਹ ਹਕੂਮਤ ਦੇ ਅਤਿਆਚਾਰ ਨੂੰ ਮਹਾਰਾਜ ਲਿਖ ਰਹੇ ਨੇ ਕਲਮ ਦੁਆਰਾ।